ਡੀਓ ਆ ਗਏ, ਡੀਓ ਚੈੱਕ ਕਰੋ, ਤਿੰਨ ਸੌ ਰੁਪਿਆ ਇੱਕ ਦੇ ਉੱਤੇ ਐਮ ਆਰ ਪੀ ਹੈ। ਪੈਣਾ ਕਿੰਨੇ ਦਾ? ਚਾਲੀ ਰੁਪਏ ਦਾ। ਸਾਰੀਆਂ ਗਰਮ ਗਰਮੀਆਂ ਡੀਓ ਹੀ ਲੱਗਣੇ ਆ। ਹੁਣ ਇਹ ਦੇਖੋ, ਚਾਲੀ ਰੁਪਏ ਡੀਓ, ਐਮ ਆਰ ਪੀ ਕਿੰਨੀ ਹੈ? ਤਿੰਨ ਸੌ ਰੁਪਿਆ। ਇਹ ਦੇਖੋ, ਫਰੈਸ਼ ਰੇਟ ਦਾ ਮਾਲ ਹੋਏਗਾ, ਨਵਾਂ ਮਾਲ ਇੱਕਦਮ। ਡੇਟ ਚੈੱਕ ਕਰ ਸਕਦੇ ਹੋ, ਤੇਈ ਚ ਬਣਿਆ, ਸਤਾਈ ਤੱਕ ਵੈਲਿਡ ਹੈ। ਔਰ ਐਮ ਆਰ ਪੀ ਕਿੰਨੀ ਹੈ? ਦੋ ਸੌ ਨੜਿੰਨਵੇਂ ਰੁਪਏ। ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ। ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ। ਇਹ ਡੈਨਵਰ ਦਾ ਪਾਊਡਰ ਛੋਟਾ, ਡੈਨਵਰ ਦਾ ਪਾਊਡਰ ਵੱਡਾ, ਇੱਕ ਦੇ ਨਾਲ ਇੱਕ ਫ੍ਰੀ ਹੈ ਵੀ ਹੈ, ਇੱਕ ਦੇ ਨਾਲ ਇੱਕ ਫ੍ਰੀ ਹੈ ਵੀ ਹੈ। ਇਹ ਤੁਸੀਂ ਦੋ ਸੌ ਦੇ ਦੋ ਸੇਲ ਕਰਨੇ ਆ, ਤੁਹਾਨੂੰ ਨੱਬੇ ਰੁਪਏ ਦਾ ਪੈਣਾ। ਇਹ ਤੁਸੀਂ ਦੋ ਸੌ ਵੀਹ ਦਾ ਇੱਕ ਸੇਲ ਕਰਨਾ, ਤੁਹਾਨੂੰ ਦੋ ਸੌ ਦਾ ਸੈੱਟ ਪੈਣਾ। ਠੀਕ ਹੈ। ਇਹ ਦੇਖੋ, ਇਹ ਡੀਓ ਆ ਗਿਆ, perfume deo, A one perfume deo ਹੋਏਗਾ। ਇਹ ਗੈਸ ਵਾਲਾ ਨਹੀਂ ਹੈਗਾ, ਵਾਟਰ ਬੇਸ ਹੈ। ਚੈੱਕ ਕਰੋ, ਫਰੈਸ਼ ਰੇਟ ਦਾ ਮਾਲ, ਦੋ ਸੌ ਸੱਤਰ ਰੁਪਏ ਐਮ ਆਰ ਪੀ। ਕਿੰਨੇ ਦਾ ਪੈਣਾ ਹੈ? ਸੱਤਰ ਰੁਪਏ ਦਾ। ਦੋ ਸੌ ਸੱਤਰ ਰੁਪਏ ਐਮ ਆਰ ਪੀ, ਸਿਰਫ ਸੱਤਰ ਰੁਪਏ ਤੁਹਾਨੂੰ ਪੈਣਾ। ਠੀਕ ਹੈ ਜੀ। ਪਾਊਡਰ ਵਗੈਰਾ ਕਾਫੀ ਨੇ ਸਾਡੇ ਕੋਲ, ਜਿਹੜੀਆਂ ਇੱਕ ਦੋ ਆਈਟਮਾਂ ਮੇਰੇ ਹੱਥ 'ਚ ਆਈਆਂ ਤੁਹਾਨੂੰ ਦਿਖਾ ਰਿਹਾ। ਹੁਣ ਇਹ ਦੇਖੋ, ਇਹ ਸਕਰਬ ਆ ਗਿਆ ਗਰਮੀ ਦੇ ਰਿਲੇਟਡ। ਸਕਰਬ ਕਿੰਨੇ ਦਾ ਪੈਣਾ ਤੁਹਾਨੂੰ? ਦੋ ਸੌ ਪੱਚੀ ਰੁਪਏ ਐਮ ਆਰ ਪੀ ਹੈ। ਇਹ ਦੇਖੋ, ਦੋ ਸੌ ਪੱਚੀ ਰੁਪਏ ਐਮ ਆਰ ਪੀ, ਪੈਣਾ ਕਿੰਨੇ ਦਾ? ਪੱਚੀ ਰੁਪਏ ਦਾ। ਠੀਕ ਹੈ ਜੀ। ਉਸੇ ਤਰ੍ਹਾਂ ਇਹ ਸਕਰਬ ਕਰੀਮ ਆ ਗਈ, ਸੇਮ ਐਮ ਆਰ ਪੀ, ਪਰ ਇਹ ਚਾਲੀ ਰੁਪਏ ਦੀ ਪੈਣੀ ਤੁਹਾਨੂੰ। ਅੱਧਾ ਕਿਲੋ ਕਰੀਮ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਫਿਰ ਸੋਹਣੀਆਂ ਸੋਹਣੀਆਂ ਆਈਟਮਾਂ ਲੈ ਕੇ ਆਏ ਹਾਂ ਕਸਟਮਰ ਦੀ ਡਿਮਾਂਡ ਦੇ ਉੱਤੇ। ਗਰਮੀ ਦੀਆਂ ਆਈਟਮਾਂ, ਪਾਊਡਰ, ਪਰਫਿਊਮ ਵਗੈਰਾ ਲੈ ਕੇ ਆਏ ਆ, ਕਿਉਂਕਿ ਮੈਨੂੰ ਤਿੰਨ ਚਾਰ ਦਿਨਾਂ ਤੋਂ ਕਸਟਮਰ ਫੋਨ ਕਰ ਰਹੇ ਨੇ ਵੀ ਤੁਸੀਂ ਪਾਊਡਰ ਵਗੈਰਾ, ਪਰਫਿਊਮ ਵਗੈਰਾ ਸਾਡੇ ਲਈ ਲੈ ਕੇ ਆਓ, ਤੇ ਵਧੀਆ ਘੈਂਟ ਘੈਂਟ ਰੇਟਾਂ ਤੇ ਤੁਹਾਡੇ ਲਈ ਲੈ ਕੇ ਆਏ ਆ। ਇਹ ਦੇਖੋ, ਆ ਹੁਣ ਫੋਗ ਦਾ ਪਾਊਡਰ ਹੈ। ਠੀਕ ਹੈ ਜੀ, ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਵੱਡਾ ਪਾਊਡਰ। ਇਹ ਦੇਖੋ, ਇਹ ਡੈਨਵਰ ਦਾ ਪਾਊਡਰ ਛੋਟਾ, ਡੈਨਵਰ ਦਾ ਪਾਊਡਰ ਵੱਡਾ, ਇੱਕ ਦੇ ਨਾਲ ਇੱਕ ਫ੍ਰੀ ਹੈ ਵੀ ਹੈ, ਇੱਕ ਦੇ ਨਾਲ ਇੱਕ ਫ੍ਰੀ ਹੈ ਵੀ ਹੈ। ਇਹ ਤੁਸੀਂ ਦੋ ਸੌ ਦੇ ਦੋ ਸੇਲ ਕਰਨੇ ਆ, ਤੁਹਾਨੂੰ ਨੱਬੇ ਰੁਪਏ ਦਾ ਪੈਣਾ। ਇਹ ਤੁਸੀਂ ਦੋ ਸੌ ਵੀਹ ਦਾ ਇੱਕ ਸੇਲ ਕਰਨਾ, ਤੁਹਾਨੂੰ ਦੋ ਸੌ ਦਾ ਸੈੱਟ ਪੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਪਰਫਿਊਮ ਪਾਰਕ ਐਵੇਨਿਊ ਆ ਗਿਆ, ਇੱਕ ਦੇ ਨਾਲ ਇੱਕ ਫ੍ਰੀ, ਦੋ ਸੌ ਵੀਹ ਦਾ ਸੈੱਟ ਹੈ, ਢਾਈ ਸੌ ਰੁਪਏ ਦਾ ਤੁਸੀਂ ਇੱਕ ਸੇਲ ਕਰਨਾ। ਕੇ ਐਸ ਆ ਗਿਆ ਉਸੇ ਤਰ੍ਹਾਂ, ਤਿੰਨ ਸੌ ਰੁਪਏ ਦਾ ਸੈੱਟ ਹੈ, ਤੁਸੀਂ ਚਾਰ ਸੌ ਰੁਪਏ ਦਾ ਇੱਕ ਪੀਸ ਸੇਲ ਕਰਨਾ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਸਾਰੀਆਂ ਗਰਮੀ ਦੇ ਰਿਲੇਟਡ ਆਈਟਮਾਂ ਨੇ। ਠੀਕ ਹੈ ਜੀ। ਡੀਓ ਆ ਗਏ, ਡੀਓ ਚੈੱਕ ਕਰੋ, ਤਿੰਨ ਸੌ ਰੁਪਿਆ ਇੱਕ ਦੇ ਉੱਤੇ ਐਮ ਆਰ ਪੀ ਹੈ, ਪੈਣਾ ਕਿੰਨੇ ਦਾ? ਚਾਲੀ ਰੁਪਏ ਦਾ। ਸਾਰੀਆਂ ਗਰਮ ਗਰਮੀਆਂ ਡੀਓ ਹੀ ਲੱਗਣੇ ਆ। ਹੁਣ ਇਹ ਦੇਖੋ, ਚਾਲੀ ਰੁਪਏ ਡੀਓ, ਐਮ ਆਰ ਪੀ ਕਿੰਨੀ ਹੈ? ਤਿੰਨ ਸੌ ਰੁਪਿਆ। ਇਹ ਦੇਖੋ, ਫਰੈਸ਼ ਰੇਟ ਦਾ ਮਾਲ ਹੋਏਗਾ, ਨਵਾਂ ਮਾਲ ਇੱਕਦਮ। ਡੇਟ ਚੈੱਕ ਕਰ ਸਕਦੇ ਹੋ, ਤੇਈ ਚ ਬਣਿਆ, ਸਤਾਈ ਤੱਕ ਵੈਲਿਡ ਹੈ। ਔਰ ਐਮ ਆਰ ਪੀ ਕਿੰਨੀ ਹੈ? ਦੋ ਸੌ ਨੜਿੰਨਵੇਂ ਰੁਪਏ। ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ। ਠੀਕ ਹੈ ਜੀ। ਉਸੇ ਤਰ੍ਹਾਂ ਬੰਬੇ ਸ਼ੇਵ ਆ ਗਿਆ। ਠੀਕ ਹੈ ਜੀ, ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੈ, ਨਵਾਂ ਮਾਲ ਹੈ, ਤਿੰਨ ਸੌ ਪਚਵੰਜਾ ਰੁਪਏ ਐਮ ਆਰ ਪੀ ਹੈ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ। ਠੀਕ ਹੈ ਜੀ। ਤੁਹਾਨੂੰ ਕਿੰਨੇ ਦਾ ਪੈਣਾ ਹੈ? ਪੰਤਾਲੀ ਰੁਪਏ ਦਾ। ਸਾਢੇ ਤਿੰਨ ਸੌ ਰੁਪਈਆ ਐਮ ਆਰ ਪੀ, ਪੰਤਾਲੀ ਰੁਪਏ ਦਾ ਪੀਸ ਪੈਣਾ ਤੁਹਾਨੂੰ। ਠੀਕ ਹੈ ਜੀ। ਦੱਸੋ ਕਮਾਈ ਹੈਗੀ ਹੈ ਕਿ ਨਹੀਂ ਹੈਗੀ? ਇਹ ਦੇਖੋ, ਇਹ ਡੀਓ ਆ ਗਿਆ, perfume deo, A one perfume deo ਹੋਏਗਾ। ਇਹ ਗੈਸ ਵਾਲਾ ਨਹੀਂ ਹੈਗਾ, ਵਾਟਰ ਬੇਸ ਹੈ। ਚੈੱਕ ਕਰੋ, ਫਰੈਸ਼ ਰੇਟ ਦਾ ਮਾਲ, ਦੋ ਸੌ ਸੱਤਰ ਰੁਪਏ ਐਮ ਆਰ ਪੀ। ਕਿੰਨੇ ਦਾ ਪੈਣਾ ਹੈ? ਸੱਤਰ ਰੁਪਏ ਦਾ। ਦੋ ਸੌ ਸੱਤਰ ਰੁਪਏ ਐਮ ਆਰ ਪੀ, ਸਿਰਫ ਸੱਤਰ ਰੁਪਏ ਤੁਹਾਨੂੰ ਪੈਣਾ। ਠੀਕ ਹੈ ਜੀ। ਪਾਊਡਰ ਵਗੈਰਾ ਕਾਫੀ ਨੇ ਸਾਡੇ ਕੋਲ, ਜਿਹੜੀਆਂ ਇੱਕ ਦੋ ਆਈਟਮਾਂ ਮੇਰੇ ਹੱਥ 'ਚ ਆਈਆਂ ਤੁਹਾਨੂੰ ਦਿਖਾ ਰਿਹਾ। ਹੁਣ ਇਹ ਦੇਖੋ, ਇਹ ਸਕਰਬ ਆ ਗਿਆ ਗਰਮੀ ਦੇ ਰਿਲੇਟਡ। ਸਕਰਬ ਕਿੰਨੇ ਦਾ ਪੈਣਾ ਤੁਹਾਨੂੰ? ਦੋ ਸੌ ਪੱਚੀ ਰੁਪਏ ਐਮ ਆਰ ਪੀ ਹੈ। ਇਹ ਦੇਖੋ, ਦੋ ਸੌ ਪੱਚੀ ਰੁਪਏ ਐਮ ਆਰ ਪੀ, ਪੈਣਾ ਕਿੰਨੇ ਦਾ? ਪੱਚੀ ਰੁਪਏ ਦਾ। ਠੀਕ ਹੈ ਜੀ। ਉਸੇ ਤਰ੍ਹਾਂ ਇਹ ਸਕਰਬ ਕਰੀਮ ਆ ਗਈ, ਸੇਮ ਐਮ ਆਰ ਪੀ, ਪਰ ਇਹ ਚਾਲੀ ਰੁਪਏ ਦੀ ਪੈਣੀ ਤੁਹਾਨੂੰ, ਅੱਧਾ ਕਿਲੋ ਕਰੀਮ ਹੈ। ਠੀਕ ਹੈ ਜੀ। ਆ ਜਾਓ ਅੱਗੇ। ਮੇਰੇ ਕੋਲ ਗਰਮੀ ਦੇ ਰਿਲੇਟਡ ਕਾਫੀ ਆਈਟਮਾਂ ਨੇ। ਔਰ ਇਹ ਚੈੱਕ ਕਰੋ, ਇਹ ਸ਼ੀਲਸ ਦਾ ਫੇਸ ਵਾਸ਼ ਹੈ। ਇਹ ਦੇਖੋ, ਸ਼ੀਲਸ ਦਾ ਫੇਸ ਵਾਸ਼ ਹੈ, ਇੱਕ ਸੌ ਪਚੱਤਰ ਰੁਪਏ ਐਮ ਆਰ ਪੀ, ਪੈਣਾ ਕਿੰਨੇ ਦਾ? ਤੀਹ ਰੁਪਏ ਦਾ। ਕੁਆਂਟੀਟੀ ਜਿੰਨੀ ਮਰਜ਼ੀ ਜਿੰਨੀ ਮਰਜ਼ੀ ਚੱਕੋ ਕੁਆਂਟੀਟੀ। ਸਿਰਫ ਸਾਡੇ ਅਸੀਂ ਰੇਟਾਂ ਤੇ ਹੀ ਖੇਡੀਦਾ, ਕੁਆਂਟੀਟੀ ਤੇ ਖੇਡਦੇ ਆਪਾਂ, ਔਰ ਇਹੀ ਸਾਡੇ ਰੇਟ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰੋ, ਦਸ ਗੱਤੇ ਚਾਹੀਦੇ ਆ, ਪੰਜ ਮਿੰਟ ਲਾਵਾਂਗਾ। ਕੁਆਂਟੀਟੀ ਆਪਾਂ ਚੱਕੀ ਦੀ ਹੈ, ਕੁਆਂਟੀਟੀ 'ਚ ਹੀ ਮਾਲ ਆਪਾਂ ਵੇਚ ਦਿੰਨੇ ਆ। ਠੀਕ ਹੈ ਜੀ। ਔਰ ਪੱਕੇ ਦਾ ਕੰਮ ਹੁੰਦਾ ਸਾਡਾ ਸਾਰਾ। ਜੇ ਤੁਸੀਂ ਇਹਦੇ ਬਿੱਲ ਮੰਗੋਗੇ, ਬਿੱਲ ਵੀ ਦੇ ਦਾਂਗਾ ਤੁਹਾਨੂੰ। ਇਹ ਸਕਰਬ ਚੈੱਕ ਕਰੋ, ਦੋ ਸੌ ਦਸ ਰੁਪਏ ਐਮ ਆਰ ਪੀ, ਤੇਈ ਰੁਪਏ ਦਾ ਪੈਣਾ। ਠੀਕ ਹੈ ਜੀ। ਉਸੇ ਤਰ੍ਹਾਂ ਅੱਗੇ ਆਓ, ਨਿਊਟਰੀ ਗਲੋ, ਤੁਹਾਨੂੰ ਆਈਟਮਾਂ ਸਾਰੀਆਂ ਗਰਮੀ ਦੇ ਰਿਲੇਟਡ ਦਿਖਾ ਰਹੇ ਹਾਂ। ਨਿਊਟਰੀ ਗਲੋ ਫੇਸ ਵਾਸ਼ ਸਕਰਬ ਆਉਂਦੇ ਆ, ਦੋ ਸੌ ਪਚੱਤਰ ਰੁਪਏ ਐਮ ਆਰ ਪੀ, ਸੱਤਰ ਰੁਪਏ ਦਾ। ਠੀਕ ਹੈ ਜੀ। ਆ ਬਲੀਚਾਂ ਆਉਂਦੀਆਂ, ਇਹ ਕਿਲੋ ਕਿਲੋ ਬਲੀਚਾਂ ਆ ਗਈਆਂ। ਇੱਕ ਕਿਲੋ ਬਲੀਚ ਐਮ ਆਰ ਪੀ ਦੇਖੋ, ਛੇ ਸੌ ਰੁਪਏ ਐਮ ਆਰ ਪੀ ਹੈ, ਪੈਣੀ ਕਿੰਨੇ ਦੀ ਹੈ? ਦੋ ਸੌ ਰੁਪਏ ਦੀ। ਕੰਪਨੀ ਦਾ ਮਾਲ ਹੋਏਗਾ, ਬਿਨਾ ਕੰਪਨੀ ਦਾ ਕੁਝ ਨਹੀਂ ਵੇਚਦੇ ਆਪਾਂ। ਠੀਕ ਹੈ ਜੀ। ਇਹ ਦੇਖੋ ਛੋਟੀਆਂ ਬਲੀਚਾਂ, ਨੇਚਰ ਦੀ ਬਲੀਚ ਤੀਹ ਰੁਪਏ ਸੇਲ ਕਰ ਦੋ ਪੰਦਰਾਂ ਰੁਪਏ। ਠੀਕ ਹੈ ਜੀ। ਇਹ ਦੇਖੋ fruit bleach, gold, fruit, diamond, ਹਲਦੀ ਚੰਦਨ, ਡੀ ਟੈਨ ਸਾਰੀਆਂ ਮਿਲਣਗੀਆਂ ਤੁਹਾਨੂੰ। ਕਿੰਨੇ ਦੀ ਪੈਣੀ? ਅਠਾਰਾਂ ਰੁਪਏ ਦੀ। ਪਚੱਤਰ ਰੁਪਏ ਐਮ ਆਰ ਪੀ, ਸਿਰਫ ਅਠਾਰਾਂ ਰੁਪਏ। ਠੀਕ ਹੈ ਜੀ। ਇਹ ਦੇਖੋ, ਇਹ ਹੇਅਰ ਰਿਮੂਵਰ ਹੈਗਾ ਆਸਤਾ ਬੇਰੀ ਦਾ, ਨੱਬੇ ਰੁਪਏ ਐਮ ਆਰ ਪੀ, ਪੈਣਾ ਕਿੰਨੇ ਦਾ? ਛੱਬੀ ਰੁਪਏ ਦਾ। ਠੀਕ ਹੈ ਜੀ। ਜਿਹੜੀ ਚੀਜ਼ ਮੇਰੇ ਹੱਥ ਲੱਗਦੀ ਦਿਖਾ ਰਿਹਾ। ਇਹ ਚੈੱਕ ਕਰੋ, ਇਹ ਲਿਪਸਟਿਕ ਹੈ ਵੈਲਵਟ, ਡੇਢ ਸੌ ਰੁਪਏ ਦਾ ਪੀਸ ਤੁਸੀਂ ਸੇਲ ਕਰਨਾ, ਪੈਣਾ ਕਿੰਨੇ ਦਾ? ਤੀਹ ਰੁਪਏ ਦਾ। ਠੀਕ ਹੈ ਜੀ। ਦੱਸੋ ਹੈ ਗੱਲਬਾਤ ਕਿ ਨਹੀਂ? ਚੈੱਕ ਕਰੋ, ਇਹ ਗਾਹਕ ਦਾ ਮਾਲ ਪੈਕ ਹੋਇਆ, ਇਹ ਗਾਹਕ ਦਾ ਮਾਲ ਪੈਕ ਹੋਇਆ। ਸਿਰਫ ਇਹਨੇ ਪਰਫਿਊਮ ਹੀ ਲਿਆ ਸਾਡੇ ਕੋਲ, ਸਿਰਫ ਪਰਫਿਊਮ ਲਿਆ ਬੰਦੇ ਨੇ। ਚੈੱਕ ਕਰੋ ਜਰਾ, ਸਾਰਾ ਪਰਫਿਊਮ ਡੀਓ ਸਾਰਾ। ਠੀਕ ਹੈ ਜੀ। ਉਸੇ ਤਰ੍ਹਾਂ ਸਾਡੇ ਕੋਲ ਨਾ ਇੱਤਰ ਆਉਂਦੇ ਆ, ਇੱਤਰ ਰੋਲ ਔਨ ਇੱਤਰ ਚੈੱਕ ਕਰੋ, ਆਹ ਰੋਲ ਔਨ ਇੱਤਰ ਹੈ ਔਰ ਕੰਪਨੀ ਦਾ ਬ੍ਰਾਂਡਡ ਹੋਏਗਾ। ਇੱਕ ਸੌ ਪੱਚੀ ਰੁਪਏ ਐਮ ਆਰ ਪੀ, ਪੈਣਾ ਕਿੰਨੇ ਦਾ? ਪੰਜਾਹ ਰੁਪਏ ਦਾ ਔਰ ਬ੍ਰਾਂਡਡ ਹੋਏਗਾ। ਠੀਕ ਹੈ ਜੀ। ਇੱਕ ਨਾ ਨਾਰਮਲ ਜਿੱਦਾਂ ਰੋਲ ਔਨ ਆਉਂਦੇ ਆ ਛੋਟੇ ਛੋਟੇ, ਇਹ ਦੇਖੋ, ਇਹ ਛੋਟੇ ਛੋਟੇ ਰੋਲ ਔਨ ਹੈ ਜਿਹੜੇ ਨਾਰਮਲ ਚੱਲਦੇ ਆ। ਇਹਦੇ ਤੇ ਵੀ ਦੋ ਸੌ ਰੁਪਏ ਐਮ ਆਰ ਪੀ ਹੈ, ਦੋ ਸੌ ਰੁਪਏ ਐਮ ਆਰ ਪੀ, ਪੈਣਾ ਕਿੰਨੇ ਦਾ? ਤੀਹ ਰੁਪਏ ਦਾ। ਕਮਾਈ ਤੁਹਾਨੂੰ ਦੱਸ ਰਿਹਾ ਲੋਕੀ ਕਿੱਦਾਂ ਕਰਦੇ ਆ। ਦੋ ਸੌ ਵਾਲੀ ਚੀਜ਼ ਤੁਹਾਨੂੰ ਕਹਿਣਗੇ ਦੋ ਸੌ ਰੁਪਏ ਦੀ ਚੀਜ਼ ਹੈ, ਸੌ ਰੁਪਏ ਦੀ ਲੱਗ ਜਾਏਗੀ। ਸੌ ਰੁਪਏ ਦੀ ਨਹੀਂ ਹੈਗੀ, ਤੀਹ ਰੁਪਏ ਦਾ ਪੀਸ ਹੈ ਸਿਰਫ। ਇਸ ਕਰਕੇ ਪਰਚੇਜ਼ਿੰਗ ਬੜੀ ਸੋਚ ਸਮਝ ਕੇ ਕਰਿਆ ਕਰੋ। ਲਿਪਸਟਿਕ ਵੀ ਐਦਾਂ ਹੀ ਹੈ। ਲਿਪਸਟਿਕ ਮੇਰੇ ਕੋਲ ਸਿਰਫ ਸਿਰਫ ਤਿੰਨ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਔਰ ਬ੍ਰਾਂਡਡ। ਇਹ ਚੈੱਕ ਕਰੋ, ਇਹ ਸਾਰੀ ਲਿਪਸਟਿਕ ਲੱਗੀ ਹੈ। ਇਹ ਜਮੈਟਰੀਆਂ ਪੰਜ ਪੰਜ ਰੁਪਏ ਦੀ ਜਮੈਟਰੀ, ਪੰਜ ਰੁਪਏ ਦਾ ਪੀਸ ਹੈ, ਤੁਸੀਂ ਵੀਹ ਰੁਪਏ ਦਾ ਸੇਲ ਕਰਨਾ। ਚੈੱਕ ਕਰੋ, ਇਹ ਸਾਰੀਆਂ ਪੰਜ ਪੰਜ ਰੁਪਏ।